ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ YouTube channel ਤੇ ਸਵਾਗਤ ਹੈ ਜੀ। ਔਰ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਹਿਲਾਂ ਵੀ ਆਪਾਂ ਇੱਕ ਵੀਡੀਓ ਸ਼ੂਟ ਕੀਤੀ ਸੀ ਬਪਤਿਸਮੇ ਦੇ ਉੱਤੇ ਔਰ ਕ੍ਰਿਸਮਸ ਦੇ ਉੱਤੇ। ਇਹਦੇ ਵਿੱਚ ਬਹੁਤ ਸਾਰਾ ਪਿਆਰ ਦਿੱਤਾ ਤੁਸੀਂ ਸਾਡੇ ਚੈਨਲ ਦੇ ਉੱਤੇ। ਇੱਕ ਵਾਰ ਫਿਰ ਤੋਂ ਸਾਡੇ ਨਾਲ ਜੁੜੇ ਨੇ ਰੱਬ ਦੇ ਦਾਸ ਭਾਈ Dhanna Masih ਜੀ, ਸਾਡੇ ਨਾਲ ਫਿਰ ਤੋਂ ਜੁੜੇ ਨੇ। ਆਪਾਂ ਇਹਨਾਂ ਦੇ ਵਿੱਚ ਜੋ ਕਿ ਬੜਾ ਮਹੱਤਵ ਹੈ ਪ੍ਰਭੂ ਭੋਜ ਦਾ, ਅਸੀਂ ਪ੍ਰਭੂ ਭੋਜ ਦੇ ਬਾਰੇ ਗੱਲਬਾਤ ਕਰਾਂਗੇ ਇਹਨਾਂ ਨਾਲ। ਜੈ ਮਸੀਹ ਦੀ ਬਾਤ ਜੀ, ਧੰਨਵਾਦ ਹੈ ਜੀ ਸਾਡੇ ਚੈਨਲ ਤੇ ਤੁਹਾਡਾ। ਸਾਨੂੰ ਇਹ ਚਾਨਣਾ ਪਾਓ ਕਿ ਪ੍ਰਭੂ ਭੋਜ ਦਾ ਬੜਾ ਮਹੱਤਵ ਹੈਗਾ ਤੇ ਬਚਨ ਦੇ ਵਿੱਚੋਂ ਸਾਨੂੰ ਇਸ ਬਾਰੇ ਦੱਸੋ।
ਮੈਂ ਤੁਹਾਡਾ ਧੰਨਵਾਦ ਕਰਦਾ ਭਾਈ ਤਰਲੋਚਨ ਜੀ।
ਜੀ।
ਤੁਸੀਂ ਆਪਣੇ ਚੈਨਲ ਤੇ ਫਿਰ ਇੱਕ ਵਾਰੀ ਬੁਲਾਇਆ ਵਾ ਔਰ ਮੈਂ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸਾਡੀਆਂ ਪਹਿਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਵਾ।
ਜੀ ਜੀ।
ਵੀਡੀਓ ਲਾਈਕ ਕੀਤੀਆਂ, ਸ਼ੇਅਰ ਕੀਤੀਆਂ, ਬਹੁਤ ਵਧੀਆ ਵਧੀਆ ਕਮੈਂਟ ਕੀਤੇ ਨੇ। ਖੁਦਾ ਸਾਰਿਆਂ ਨੂੰ ਬੜੀ ਬਰਕਤ ਦੇਵੇ। ਸੋ ਤੁਸੀਂ ਅੱਜ ਬਹੁਤ ਵਧੀਆ ਮੁੱਦਾ ਰੱਖਿਆ ਵਾ, ਬਹੁਤ ਵਧੀਆ ਸਵਾਲ ਕੀਤਾ ਵਾ ਕਿ ਪ੍ਰਭੂ ਭੋਜ ਦਾ ਬਾਈਬਲ ਦੇ ਵਿੱਚ ਕੀ ਮਹੱਤਵ ਵਾ। ਸੋ ਬਾਈਬਲ ਦੇ ਵਿੱਚ ਜੇ ਅਸੀਂ ਵੇਖੀਏ ਤੇ ਪ੍ਰਭੂ ਭੋਜ ਜਿਹੜਾ ਵਾ, ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਦਿੱਤਾ ਸੀ, ਆਪਣੇ ਚੇਲਿਆਂ ਤੋਂ ਸਟਾਰਟ ਕੀਤਾ ਸੀ। ਜੇ ਆਪਾਂ ਵਚਨ ਦੇ ਵਿੱਚੋਂ ਵੇਖਦੇ ਹਾਂ, ਸੰਤ ਲੂਕਾ ਦਾ 22 ਅਧਿਆਇ, ਉਹਦੀ 19 ਆਇਤ ਨੂੰ, ਔਰ ਉਸ ਜਗ੍ਹਾ ਤੇ ਲਿਖਿਆ ਹੋਇਆ ਕਿ ਜਿਸ ਰਾਤ ਪ੍ਰਭੂ ਯਿਸੂ ਮਸੀਹ ਫੜਵਾਏ ਗਏ, ਉਸ ਰਾਤ ਉਹਨਾਂ ਨੇ ਰੋਟੀ ਲਈ, ਧੰਨਵਾਦ ਕਰਕੇ ਤੋੜੀ ਤਾਂ ਆਪਣੇ ਚੇਲਿਆਂ ਨੂੰ ਦਿੱਤੀ।
ਹਾਂਜੀ। ਜੀ। ਜੀ। ਜੀ।
ਉਹਨਾਂ ਨੇ ਕਿਹਾ ਵੀ ਇਹ ਲਓ, ਮੇਰਾ ਬਦਨ ਵਾ। ਇਸੇ ਰੀਤੀ ਦੇ ਨਾਲ ਹੀ ਉਹਨਾਂ ਨੇ ਪਿਆਲਾ ਲਿਆ, ਧੰਨਵਾਦ ਕਰਕੇ ਆਪਣੇ ਚੇਲਿਆਂ ਨੂੰ ਦਿੱਤਾ।
ਹਾਂਜੀ।
ਉਹਨਾਂ ਨੇ ਕਿਹਾ ਵੀ ਇਹ ਲਓ, ਇਹ ਮੇਰਾ ਲਹੂ ਆ ਜੋ ਪਰਮੇਸ਼ਰ ਨੇ ਨਵੇਂ ਨੇਮ ਦੇ ਵਿੱਚ ਮੁਹਰਬੰਦ ਕੀਤਾ ਵਾ।
ਜੀ।
ਸੋ ਇਸ ਰੀਤ ਨੂੰ ਜਿਹੜਾ ਵਾ ਤੁਸੀਂ ਮੇਰੀ ਯਾਦਗਿਰੀ ਦੇ ਵਾਸਤੇ ਸਦਾ ਕਰਦੇ ਰਿਹਾ ਕਰੋ।
ਜੀ। ਲਓ ਜੀ, ਅਸੀਂ ਅਗਲਾ ਸਵਾਲ ਪਾਸਟਰ ਜੀ ਨਾਲ ਕਰਦੇ ਹਾਂ ਕਿ ਪ੍ਰਭੂ ਭੋਜ ਕਿਸ ਤਰੀਕੇ ਦੇ ਨਾਲ ਲੈਣਾ ਚਾਹੀਦਾ, ਕਿ ਬਾਈਬਲ ਦੇ ਆਧਾਰ ਤੇ ਮਤਲਬ ਕਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਪ੍ਰਭੂ ਭੋਜ। ਪਾਸਟਰ ਜੀ, ਸਾਨੂੰ ਉਸ ਬਾਰੇ ਚਾਨਣਾ ਪਾਓ।
ਜੀ, ਬਹੁਤ ਵਧੀਆ ਭਾਈ ਜੀ, ਤੁਸੀਂ ਸਵਾਲ ਕੀਤਾ ਵਾ। ਅਸਲ ਦੇ ਵਿੱਚ ਜਿਹੜਾ ਪ੍ਰਭੂ ਭੋਜ ਬਾਈਬਲ ਦੇ ਵਿੱਚ ਵਾ, ਜੇ ਤੇ ਆਪਾਂ ਲਿਖਤ ਨੂੰ ਵੇਖਦੇ ਹਾਂ ਬਾਈਬਲ ਦੇ ਅਨੁਸਾਰ, ਤੇ ਉਹ ਸ਼ਾਮ ਦਾ ਸਮਾਂ ਦਿੱਤਾ ਗਿਆ।
ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉੱਥੇ ਲਿਖਿਆ ਵਚਨ ਦੇ ਵਿੱਚ, ਜਿੱਦਾਂ ਮੈਂ ਤੁਹਾਨੂੰ ਹੁਣੇ ਦੱਸਿਆ ਲੂਕਾ 22 ਦੀ 19 ਦੇ ਵਿੱਚ, ਕਿ ਜਿਸ ਰਾਤ ਪ੍ਰਭੂ ਯਿਸੂ ਮਸੀਹ ਫੜਵਾਏ ਗਏ।
ਫੜਵਾਏ।
ਠੀਕ ਆ, ਇਹ ਸਮਾਂ ਜਿਹੜਾ ਵਾ ਰਾਤ ਦਾ ਵਾ, ਜਿਹੜੀ ਸ਼ਾਮ ਦਾ ਆਪਾਂ ਕਹਿ ਸਕਦੇ ਹਾਂ।
ਜੀ।
ਔਰ ਇਸ ਭੋਜ ਨੂੰ ਲੈਣ ਦੇ ਵਿੱਚ ਬੜੀ ਪਵਿੱਤਰਤਾ ਹੀ ਹੈ।
ਜੀ।
ਆਮ ਭੋਜ ਨਹੀਂ ਹੈ ਕਿ ਆਪਾਂ ਰੱਜ ਕੇ ਰੋਟੀ ਖਾਣੀ ਆ ਜਾਂ ਰੱਜ ਕੇ ਦਾਖ ਰਸ ਪੀਣੀ ਆ।
ਜੀ ਜੀ।
ਇਹ ਇੱਕ ਪ੍ਰਭੂ ਯਿਸੂ ਮਸੀਹ ਦੀ ਯਾਦਗਿਰੀ ਨੂੰ ਮਨਾਉਣਾ ਆਪਾਂ।
ਜੀ।
ਤੇ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਜਦੋਂ ਪਾਪ ਦੀ ਗੁਲਾਮੀ ਚੋਂ ਕੱਢਣਾ ਸੀ, ਆਪਣਾ ਬਦਨ, ਆਪਣਾ ਲਹੂ ਜਿਹੜਾ ਵਾ ਉਹ ਸਾਡੇ ਵਾਸਤੇ ਦਿੱਤਾ।
ਜੀ।
ਠੀਕ ਹੈ, ਇਹਨੂੰ ਜੀਵਨ ਦੀ ਰੋਟੀ ਵੀ ਕਿਹਾ ਗਿਆ।
ਜੀ।
ਠੀਕ ਹੈ ਜੀ।
ਅੱਛਾ ਪਾਸਟਰ ਜੀ, ਇੱਕ ਹੋਰ ਸਵਾਲ ਤੁਹਾਡੇ ਅੱਗੇ ਰੱਖਦੇ ਹਾਂ ਆਪਾਂ ਕਿ ਜਿਸ ਤਰ੍ਹਾਂ ਕਿ ਆਮ ਚਰਚਾਂ ਦੇ ਵਿੱਚ ਜਾਂ ਦੇਖਿਆ ਜਾਂਦਾ ਵਾ ਕਿ ਬਾਜ਼ਾਰ ਦੇ ਵਿੱਚੋਂ ਜੂਸ ਖਰੀਦ ਕੇ ਜਾਂ ਆਮ ਸਧਾਰਨ ਰੋਟੀ ਖਰੀਦ ਕੇ ਲਿਆ ਕੇ ਤੇ ਇਸ ਰਸਮ ਨੂੰ ਪ੍ਰਭੂ ਭੋਜ ਦੀ ਨੂੰ ਪੂਰਾ ਕੀਤਾ ਜਾਂਦਾ ਵਾ। ਕੀ ਇਹ ਬਾਈਬਲ ਦੇ ਅਨੁਸਾਰ ਸਹੀ ਹੈ ਜਾਂ ਗਲਤ ਹੈ, ਇਸ ਬਾਰੇ ਸਾਨੂੰ ਜਾਣਨਾ ਪਾਓ।
ਦੇਖੋ ਜੀ, ਇਹ ਬੇਹੱਦ ਹੀ ਨਿੰਦਣਯੋਗ ਗੱਲ ਵਾ ਤੇ ਗਲਤ ਵਾ।
ਜੀ। ਜੀ।
ਜਿਹੜਾ ਪ੍ਰਭੂ ਭੋਜ ਵਾ, ਉਹ ਬਾਜ਼ਾਰੋਂ ਆਪਾਂ ਕੋਈ ਵੀ ਜੂਸ ਖਰੀਦ ਕੇ ਜਾਂ ਕੋਈ ਡਬਲ ਰੋਟੀ ਜਾਂ ਬ੍ਰੈਡ ਖਰੀਦ ਕੇ ਉਹਨੂੰ ਕਹੀਏ ਕਿ ਆਪਾਂ ਪ੍ਰਭੂ ਭੋਜ ਦੇ ਰਹੇ ਹਾਂ, ਉਹ ਇਹ ਜਿਹੜਾ ਤਰੀਕਾ ਵਾ ਬੇਹੱਦ ਹੀ ਗਲਤ।
ਜੀ ਜੀ। ਠੀਕ ਹੈ।
ਮੈਂ ਕਹਾਂਗਾ ਕਿ ਨਿੰਦਣ ਦੇ ਯੋਗ ਆ। ਠੀਕ ਹੈ।
ਜੀ।
ਵਚਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਬਿਆਨ ਕੀਤਾ ਵਾ, ਆਪਣੇ ਦੋ ਚੇਲਿਆਂ ਨੂੰ ਘੱਲਿਆ ਕਿ ਜਾਓ ਜਾ ਕੇ ਭੋਜ ਤਿਆਰ ਕਰੋ।
ਜੀ।
ਜਿੱਦਾਂ ਆਪਾਂ ਸੰਤ ਲੂਕਾ ਉਹਦਾ 22 ਦੇ ਉਹਦੀ 7 ਆਇਤ ਨੂੰ ਪੜ੍ਹਦੇ ਹਾਂ, ਉਸ ਜਗ੍ਹਾ ਤੇ ਸਾਰਾ ਬਿਆਨ ਕੀਤਾ ਗਿਆ ਵਾ।
ਜੀ।
ਠੀਕ ਜੀ। ਉੱਥੇ ਪਤਰਸ ਤੇ ਯੂਹੰਨਾ ਨੂੰ ਪ੍ਰਭੂ ਯਿਸੂ ਮਸੀਹ ਘਲਾਉਣ ਡਿਆ ਵੀ ਜਾਓ ਸਾਡੇ ਵਾਸਤੇ ਫਸਾਹ ਦਾ ਤਿਉਹਾਰ ਕੀ ਤਿਆਰ ਕਰੋ।
ਫਸਾਹ ਤਿਆਰ ਤਿਆਰ ਕਰੋ।
ਠੀਕ ਹੈ।
ਹਾਂਜੀ।
ਉਹਨਾਂ ਨੂੰ ਸ਼ਹਿਰ ਘੱਲਣ ਡਿਆ ਵਾ।
ਹਾਂਜੀ।
ਉਸ ਜਗ੍ਹਾ ਤੇ ਉਹ ਦੱਸਣ ਡਿਆ ਵੀ ਕਿਸ ਰੀਤੀ ਨਾਲ ਤੁਸੀਂ ਸ਼ਹਿਰ ਜਾਓਗੇ, ਉੱਥੇ ਤੁਹਾਨੂੰ ਇੱਕ ਆਦਮੀ ਮਿਲੇਗਾ, ਉਹ ਪਾਣੀ ਦਾ ਘੜਾ ਚੁੱਕ ਕੇ ਜਾਂਦਾ ਹੋਵੇਗਾ, ਤੁਸੀਂ ਉਹਦੇ ਪਿੱਛੇ ਪਿੱਛੇ ਉਹਦੇ ਘਰ ਦੇ ਵਿੱਚ ਜਾਣਾ।
ਘੜਾ ਚੁੱਕਿਆ ਹੋਇਆ। ਜੀ ਜੀ।
ਠੀਕ ਜੀ।
ਹਾਂਜੀ।
ਜਿਸ ਘਰ 'ਚ ਜਾਵੇ ਉਸ ਘਰ ਤੇ ਜਾ ਕੇ ਮਾਲਕ ਨੂੰ ਕਹਿਣਾ ਕਿ ਸਾਡਾ ਗੁਰੂ ਕਹਿੰਦਾ ਮੈਂ ਫਸਾਹ ਦਾ ਤਿਉਹਾਰ ਦੀ ਰੋਟੀ ਜਿਹੜੀ ਆ ਖਾਣੀ ਆ, ਮੈਂ ਕਿੱਥੇ ਤਿਆਰ ਕਰਾਂ, ਤੁਹਾਨੂੰ ਇੱਕ ਸਜਿਆ ਸਜਾਇਆ ਕਮਰਾ ਦੇਵੇਗਾ।
ਜੀ ਜੀ।
ਠੀਕ ਹੈ ਨਾ।
ਹਾਂਜੀ ਹਾਂਜੀ।
ਸੋ ਉਹ ਜਿਹੜਾ ਸਮਾਂ ਵਾ ਲੂਕਾ 22 ਦੀ 7, ਉਹ ਤਿਆਰੀ ਦਾ ਸਮਾਂ ਦਰਸਾਉਂਦੇ ਆ।
ਹਾਂਜੀ।
ਉਸ ਟਾਈਮ ਤੇ ਵੀ ਧਰਮ ਗ੍ਰੰਥੀ ਤੇ ਫਰੀਸੀ ਜਿਹੜੇ ਸੀ ਫਸਾਹ ਦਾ ਤਿਉਹਾਰ ਮਨਾਉਂਦੇ ਸੀ, ਆਪੋ ਆਪਣਾ ਮੇਮਣਾ ਜਿਹੜਾ ਵਾ ਉਹ ਕੱਟਦੇ ਸੀ।
ਜੀ।
ਜੇ ਪ੍ਰਭੂ ਯਿਸੂ ਮਸੀਹ ਚਾਹੁੰਦਾ ਤੇ ਉਹ ਕਹਿ ਸਕਦਾ ਸੀ ਕਿ ਤੁਸੀਂ ਉਹਨਾਂ ਕੋਲ ਜਾ ਕੇ ਜਾਓ, ਖਰੀਦ ਕੇ ਲੈ ਆਓ।
ਜੀ।
ਠੀਕ ਹੈ ਨਾ, ਲਿਆ ਕੇ ਤੇ ਉਹਨਾਂ ਨੂੰ ਦੇ ਦਿਓ। ਠੀਕ ਹੈ।
ਜੀ।
ਪਰ ਉਹਨੇ ਇਸ ਤਰ੍ਹਾਂ ਨਹੀਂ ਕੀਤਾ, ਉਹਨੇ ਤਿਆਰੀ ਦਾ ਸਮਾਂ ਇੱਕ ਠਹਿਰਾਇਆ, ਦੋ ਚੇਲਿਆਂ ਨੂੰ ਘੱਲਿਆ ਵੀ ਜਾਓ ਜਾ ਕੇ ਭੋਜ ਕੀ ਕਰੋ, ਤਿਆਰ ਕਰੋ।
ਜੀ।
ਯਾਨੀ ਕਿ ਜਿੱਦਾਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵਾ ਕਿ ਸਮਾਂ ਜਿਹੜਾ ਵਾ ਸ਼ਾਮ ਦਾ ਵਾ, ਜਿਸ ਰਾਤ ਪ੍ਰਭੂ ਯਿਸੂ ਮਸੀਹ ਫੜਵਾਏ ਗਏ।
ਜੀ। ਫੜਵਾਏ ਫੜਵਾਏ ਗਏ।
ਠੀਕ ਆ, ਪ੍ਰਭੂ ਰਾਤ ਦਾ ਸਮਾਂ ਜੀ।
ਰਾਤ ਦਾ ਰਾਤ ਦਾ ਜ਼ਿਕਰ ਆਉਂਦਾ।
ਤੇ ਉਸੇ ਰੀਤੀ ਦੇ ਨਾਲ ਹੀ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਵਚਨ 'ਚ ਲਿਖਿਆ ਵਾ ਕਿ ਉਹਨੇ ਤਿਆਰੀ ਦਾ ਸਮਾਂ ਵੀ ਦਿੱਤਾ ਵਾ ਵੀ ਜਾਓ ਜਾ ਕੇ ਤਿਆਰ ਕਰੋ, ਨਾ ਕਿ ਕਿਸੇ ਕੋਲੋਂ ਖਰੀਦ ਕੇ ਲੈ ਕੇ ਆਓ, ਕਿਸੇ ਦੁਕਾਨ ਤੋਂ ਜਾ ਕੇ ਲੈ ਆਓ।
ਹਾਂਜੀ। ਜੀ।
ਠੀਕ ਆ ਨਾ, ਕਿਸੇ ਪ੍ਰਕਾਰ ਦਾ ਜੂਸ ਜਾਂ ਬ੍ਰੈਡ ਲੈ ਕੇ ਆਓ। ਜੇ ਉੱਥੇ ਰੋਟੀ ਦਾ ਜ਼ਿਕਰ ਆ ਤੇ ਰੋਟੀ ਹੀ ਹੋਣੀ ਚਾਹੀਦੀ ਆ, ਤੇ ਸਾਡੀ ਬਾਈਬਲ ਰੋਟੀ ਨੂੰ ਬਿਆਨ ਕਰਦੀ ਆ ਤੇ ਰੋਟੀ ਹੀ ਹੋਣੀ ਚਾਹੀਦੀ ਆ।
ਜੀ। ਜੀ।
ਪ੍ਰਭੂ ਯਿਸੂ ਮਸੀਹ ਇੱਕ ਰੋਟੀ ਦੀ ਨਿਆਈਂ ਸਾਡੇ ਵਾਸਤੇ ਤੋੜਿਆ ਗਿਆ।
ਜੀ।
ਠੀਕ ਜੀ।
ਅੱਛਾ ਪਾਸਟਰ ਜੀ, ਇੱਕ ਹੋਰ ਸਵਾਲ ਕਿ ਪ੍ਰਭੂ ਭੋਜ ਹਰ ਕੋਈ ਲੈ ਸਕਦਾ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਭਾਈ ਜੀ ਕਿ ਪ੍ਰਭੂ ਭੋਜ ਹਰ ਕੋਈ ਲੈ ਸਕਦਾ ਜਾਂ ਨਹੀਂ। ਠੀਕ ਆ, ਹਰ ਕੋਈ ਪ੍ਰਭੂ ਭੋਜ ਜਿਹੜਾ ਵਾ ਨਹੀਂ ਲੈ ਸਕਦਾ, ਹਰ ਕੋਈ ਰੋਟੀ ਨਹੀਂ ਲੈ ਸਕਦਾ, ਦਾਖਰਸ ਨਹੀਂ ਲੈ ਸਕਦਾ।
ਜੀ।
ਇਹ ਉਹੀ ਭੈਣ ਲੈ ਸਕਦੀ ਆ, ਉਹੀ ਭਰਾ ਲੈ ਸਕਦਾ ਵਾ ਜਿਹਨੇ ਆਪਣੇ ਪਾਪਾਂ ਦਾ ਪਛਤਾਪ ਕੀਤਾ ਵਾ, ਉਸ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਬਪਟਿਜ਼ਮ ਲਿਆ ਵਾ ਜਾਂ ਬਪਤਿਸਮਾ ਲਿਆ ਵਾ, ਤੇ ਉਹੀ ਭੈਣ ਲੈ ਸਕਦੀ ਆ, ਉਹੀ ਭਰਾ ਲੈ ਸਕਦਾ।
ਜੀ। ਬਪਤਿਸਮਾ ਲਿਆ। ਜੀ ਜੀ।
ਠੀਕ ਹੈ।
ਠੀਕ ਹੈ।
ਇਹ ਇੱਕ ਪਵਿੱਤਰ ਰਸਮ ਆ, ਪਵਿੱਤਰ ਯਾਦਗਿਰੀ ਹੈ ਜਿਹੜੀ ਪ੍ਰਭੂ ਯਿਸੂ ਮਸੀਹ ਨੇ ਆਪਣਾ ਬਦਨ ਜਿਹੜਾ ਵਾ ਸਾਡੀ ਖਾਤਰ ਦਿੱਤਾ ਤੇ ਉਹ ਸਾਨੂੰ ਪਾਪ ਦੀ ਗੁਲਾਮੀ ਚੋਂ ਬਾਹਰ ਕੱਢਿਆ।
ਜੀ।
ਠੀਕ ਹੈ ਨਾ, ਜਿੱਦਾਂ ਮਿਸਰ ਦੀ ਗੁਲਾਮੀ ਚੋਂ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਬਾਹਰ ਕੱਢਿਆ ਸੀ ਤੇ ਉੱਥੇ ਇੱਕ ਮੇਮਣਾ ਕੱਟਿਆ ਗਿਆ ਸੀ। ਉਸ ਮੇਮਣੇ ਨੂੰ ਖਾਣ ਦਾ ਤਰੀਕਾ ਜਿਹੜਾ ਵਾ ਉਹ ਦੱਸਿਆ ਗਿਆ ਵਾ। ਠੀਕ ਆ, ਜੇ ਆਪਾਂ ਕੂਚ ਦਾ ਗ੍ਰੰਥ ਦਾ 12 ਅਧਿਆਇ ਪੜ੍ਹਦੇ ਹਾਂ, ਉਹਦੇ ਵਿੱਚ ਇਹਦਾ ਸਾਨੂੰ ਜ਼ਿਕਰ ਮਿਲ ਜਾਂਦਾ ਵਾ ਕਿ ਕਿਸ ਰੀਤੀ ਦੇ ਨਾਲ ਪ੍ਰਭੂ ਯਿਸੂ ਮਸੀਹ ਨੇ ਉਸ ਜਗ੍ਹਾ ਤੇ ਮੇਮਣਾ ਦਿੱਤਾ ਉਹਨਾਂ ਨੂੰ, ਉਹਨਾਂ ਮੇਮਣੇ ਦਾ ਲਹੂ ਆਪਣੀਆਂ ਚੁਗਾਠਾਂ ਤੇ ਲਾਇਆ, ਉਹਦੀ ਖਾਣ ਦੀ ਤਿਆਰੀ ਦੱਸੀ ਹੈ, ਜੁੱਤੀ ਪਾ ਕੇ, ਪੂਰੇ ਕੱਪੜੇ ਪਾ ਕੇ, ਹੱਥ 'ਚ ਲਾਠੀ ਲੈ ਕੇ, ਠੀਕ ਹੈ ਨਾ।
ਹਾਂਜੀ, ਹਾਂਜੀ। ਜੀ, ਜੀ।
ਇਹ ਚੀਜ਼ ਜਿਹੜੀ ਆ ਅੱਜ ਸਾਡੇ ਵਿੱਚ ਜਿਹੜੀ ਇਸ ਤਰੀਕੇ ਦੇ ਨਾਲ ਤੋਬਾ ਕਰਕੇ ਬਪਤਿਸਮਾ ਲੈ ਹੋਏ ਭੈਣ ਭਰਾ ਜਿਹੜੇ ਆ, ਉਹ ਇਸ ਰੀਤ ਦੇ ਵਿੱਚ, ਇਸ ਯਾਦਗਿਰੀ ਦੇ ਵਿੱਚ ਸ਼ਾਮਲ ਹੋ ਸਕਦੇ ਆ, ਪ੍ਰਭੂ ਦੀ ਮੇਜ਼ ਦੇ ਉੱਤੇ ਲੈ ਸਕਦੇ ਆ, ਸਾਂਝੀ ਹੋ ਸਕਦੇ।
ਪ੍ਰਭੂ ਭੋਜ ਲੈ ਸਕਦੇ।
ਅਦਰਵਾਈਜ਼ ਜਿੰਨੇ ਵੀ ਤੋਬਾ ਨਹੀਂ ਕੀਤੀ, ਬਪਤਿਸਮਾ ਨਹੀਂ ਲਿਆ, ਉਹ ਇਹ ਚੀਜ਼ ਨੂੰ ਲੈ ਸਕਦਾ ਨਹੀਂ ਆ।
ਜੀ।
ਇੱਕ ਪਵਿੱਤਰ ਰਸਮ ਹੈ। ਠੀਕ ਹੈ।
ਅੱਛਾ ਪਾਸਟਰ ਜੀ, ਇੱਕ ਹੋਰ ਸਵਾਲ ਤੁਹਾਡੇ ਅੱਗੇ ਰੱਖਦੇ ਹਾਂ ਜੀ। ਜਿਸ ਤਰ੍ਹਾਂ ਕਿ ਦੇਖਿਆ ਜਾਂਦਾ ਕਿ ਆਮ ਚਰਚਾਂ ਦੇ ਵਿੱਚ ਪ੍ਰਭੂ ਭੋਜ ਲੈਣ ਲੱਗਿਆਂ ਲਾਈਨਾਂ ਲੱਗੀਆਂ ਹੁੰਦੀਆਂ ਵਾ ਤੇ ਭੈਣਾਂ ਨੇ ਹਾਰ ਸ਼ਿੰਗਾਰ ਵੀ ਪੂਰਾ ਕੀਤਾ ਹੁੰਦਾ ਹੈ। ਕੀ ਇਹ ਬਾਈਬਲ ਦੇ ਅਨੁਸਾਰ ਸਹੀ ਹੈ ਜਾਂ ਗਲਤ ਹੈ?
ਵੇਖੋ ਜੀ, ਇਹ ਲੋਕਾਂ ਨੇ ਆਪੋ ਆਪਣੇ ਅਕੀਦੇ ਬਣਾਏ ਹੋਏ ਨੇ, ਮਨ ਮਰਜ਼ੀਆਂ ਦੇ ਨਾਲ ਕਰੀ ਜਾਂਦੇ।
ਜੀ। ਜੀ।
ਇਹ ਬਾਈਬਲ ਇਸ ਚੀਜ਼ ਨੂੰ ਬਿਆਨ ਨਹੀਂ ਕਰਦੀ। ਠੀਕ ਹੈ ਜੀ।
ਜੀ, ਜੀ।
ਕਿ ਜਿਹੜਾ ਪ੍ਰਭੂ ਭੋਜ ਵਾ, ਇਹ ਪਵਿੱਤਰਤਾਈ ਦਾ ਜਿਹੜਾ ਤਿਉਹਾਰ ਵਾ, ਖਮੀਰੀ ਰੋਟੀ ਦਾ ਤਿਉਹਾਰ ਕਿਹਾ ਗਿਆ, ਪਸਾਹ ਦਾ ਤਿਉਹਾਰ ਕਿਹਾ ਗਿਆ, ਠੀਕ ਆ।
ਜੀ। ਜੀ।
ਇਹ ਪਸਾਹ ਦੇ ਤਿਉਹਾਰ ਦੇ ਉੱਤੇ ਹੀ ਪ੍ਰਭੂ ਯਿਸੂ ਮਸੀਹ ਕੁਰਬਾਨ ਹੋਏ ਨੇ। ਪਸਾਹ ਦੇ ਤਿਉਹਾਰ ਦੇ ਉੱਤੇ ਕੁਰਬਾਨੀ ਉਹਦੀ ਜਿਹੜੀ ਆ, ਉਹਦਾ ਬਦਨ, ਉਹਦਾ ਲਹੂ ਜਿਹੜਾ ਸਾਨੂੰ ਦਿੱਤਾ ਗਿਆ। ਤੋ ਇਸ ਪਵਿੱਤਰ ਰਸਮ ਨੂੰ, ਇਸ ਯਾਦਗਿਰੀ ਨੂੰ ਕਰਨ ਦੇ ਵਾਸਤੇ ਸਾਡਾ ਆਪਣਾ ਜਿਹੜਾ ਵਾ ਪਵਿੱਤਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ।
ਜੀ, ਜੀ।
ਸਾਨੂੰ ਆਪਣੇ ਆਪ ਦੀ ਜਾਂਚ ਕਰਨੀ ਚਾਹੀਦੀ ਹੈ। ਪ੍ਰਭੂ ਭੋਜ ਦੇਣ ਵਾਲਾ ਆਪਣੀ ਜਾਂਚ ਕਰੇ, ਲੈਣ ਵਾਲਾ ਆਪਣੀ ਜਾਂਚ ਕਰੇ।
ਜਿਸ ਤਰ੍ਹਾਂ ਕਿ ਵਚਨ ਕਹਿੰਦਾ।
ਜਿਸ ਤਰ੍ਹਾਂ ਵਚਨ ਕਹਿੰਦਾ ਵਾ, ਜਿੱਦਾਂ ਆਪਾਂ ਪਹਿਲਾ ਕੁਰਿੰਥੀਆਂ ਉਹਦਾ 11 ਅਧਿਆਇ ਉਹਦੀ 23 ਆਇਤ ਦੇ ਵਿੱਚ ਵੇਖਦੇ ਹਾਂ, ਤੇ ਸੰਤ ਪੌਲੁਸ ਜਿਹੜਾ ਵਾ ਪ੍ਰਭੂ ਭੋਜ ਨੂੰ ਬਿਆਨ ਕਰ ਰਿਹਾ।
ਹਾਂਜੀ।
ਠੀਕ ਹੈ ਨਾ, ਉੱਥੇ ਉਹ ਸੰਤ ਪੌਲੁਸ ਜੀ ਕਹਿ ਰਿਹਾ ਵਾ ਕਿ ਇਹ ਰੀਤ ਮੈਂ ਪ੍ਰਭੂ ਤੋਂ ਪਾਈ, ਸੋ ਮੈਂ ਤੁਹਾਨੂੰ ਦਿੰਦਾ।
ਪ੍ਰਭੂ ਤੋਂ ਪਾਈ, ਸੌਂਪ।
ਠੀਕ ਹੈ ਨਾ।
ਹਾਂਜੀ।
ਇਹ ਜਿਹੜੀ ਰੀਤ ਵਾ, ਉਹਨੇ ਆਪਣੀ ਨਹੀਂ ਦੇਣ ਡਿਆ, ਪ੍ਰਭੂ ਦੀ ਰੀਤ ਵਾ।
ਜੀ।
ਉੱਥੇ ਸਾਰਾ ਵੇਰਵਾ ਦਿੱਤਾ ਗਿਆ ਵਾ, ਜੇ ਮੈਂ ਪੜ੍ਹ ਕੇ ਤੁਹਾਨੂੰ ਬਿਆਨ ਕਰਾਂ ਤੇ ਸਮਾਂ ਬਹੁਤ ਚਾਹੀਦਾ।
ਹਾਂਜੀ।
ਠੀਕ ਹੈ ਨਾ। ਇਹ ਪ੍ਰਭੂ ਭੋਜ ਕਿੱਦਾਂ ਲੈਣਾ, ਆਪਣੇ ਆਪ ਦੀ ਜਾਂਚ ਕਰਨੀ ਆ। ਫਿਰ ਜੇ ਕੋਈ ਭੁੱਖਾ ਵਾ, ਤਿਹਾਇਆ ਵਾ ਤੇ ਘਰੋਂ ਆਪਣਾ ਰੋਟੀ ਪਾਣੀ ਖਾ ਕੇ ਆਵੇ।
ਹਾਂਜੀ।
ਠੀਕ ਹੈ ਨਾ, ਬੇਹੋਸ਼ਿਆਂ ਦੇ ਵਾਂਗ ਇਸ ਪ੍ਰਭੂ ਭੋਜ ਨੂੰ ਨਾ ਲਵੇ, ਠੀਕ ਹੈ ਨਾ, ਤੇ ਲਾਲਚ ਦੇ ਵਿੱਚ ਨਾ ਲਵੇ। ਜੇ ਕੋਈ ਆਪਣੇ ਵਿੱਚ ਕੋਈ ਦੋਸ਼ ਪਾ ਕੇ ਪ੍ਰਭੂ ਭੋਜ ਲੈਂਦਾ ਵਾ ਤੇ ਉਹ ਡੰਡ ਦਾ ਆਗਿਆ ਉਹਦੇ ਤੇ ਹੁੰਦੀ ਆ, ਦੋਸ਼ੀ ਠਹਿਰਾਇਆ ਜਾਂਦਾ ਵਾ, ਠੀਕ ਆ। ਸੋ ਇਹ ਗੱਲ ਜਿਹੜੀ ਆ ਬੜੀ ਮਹੱਤਵਪੂਰਨ ਆ ਕਿ ਅੱਜ ਭੈਣਾਂ ਹਾਰ ਸ਼ਿੰਗਾਰ ਕੀਤਾ ਹੁੰਦਾ ਵਾ, ਕੋਈ ਉਹਨਾਂ ਦੇ ਚਿਹਰੇ ਦੇ ਉੱਤੇ ਇਸ ਤਰ੍ਹਾਂ ਦਾ ਫੀਲਿੰਗ ਹੁੰਦੀ ਨਹੀਂ ਆ ਕਿ ਪ੍ਰਭੂ ਭੋਜ ਲੈ ਰਹੇ ਆ।
ਉਦਾਸੀ ਵਾਲੀ ਫੀਲਿੰਗ ਨਹੀਂ ਹੁੰਦੀ।
ਹਾਂ, ਅਸਲ ਦੇ ਵਿੱਚ ਚਾਹੀਦਾ ਹੈ ਕਿ ਉਸ ਦਿਨ ਭੈਣਾਂ ਫਾਸਟਿੰਗ ਰੱਖਣ, ਭਾਈ ਫਾਸਟਿੰਗ ਰੱਖੇ, ਦੇਣ ਵਾਲਾ ਫਾਸਟਿੰਗ ਕਰੇ, ਲੈਣ ਵਾਲਾ ਵੀ ਫਾਸਟਿੰਗ ਕਰੇ। ਇੱਕ ਦਿਨ ਚਰਚ ਦੇ ਵਿੱਚ ਪਹਿਲਾਂ ਅਨਾਉਂਸਮੈਂਟ ਕੀਤੀ ਜਾਵੇ ਜਾਂ ਹਫ਼ਤਾ ਪਹਿਲਾਂ ਕਹਿ ਦਿੱਤਾ ਜਾਵੇ, ਠੀਕ ਹੈ ਨਾ?
ਜੀ ਜੀ
ਤੇ ਪੂਰੀ ਗੰਭੀਰਤਾ ਦੇ ਵਿੱਚ ਹੋ ਕੇ ਉਸ ਦੁੱਖ ਨੂੰ, ਉਸ ਵਾਕਿਆ ਨੂੰ ਯਾਦ ਕਰਕੇ ਵੀ ਯਾਰ ਸਾਡੇ ਗੁਨਾਹਾਂ ਦੀ ਖਾਤਰ ਪ੍ਰਭੂ ਯਿਸੂ ਮਸੀਹ ਨੇ ਇੰਨਾ ਦੁੱਖ ਸਹਿਆ, ਆਪਣਾ ਮਾਸ ਦੇ ਦਿੱਤਾ, ਸਾਡੇ ਵਾਸਤੇ ਉਹਦਾ ਸਰੀਰ ਕੋਹਿਆ ਗਿਆ, ਤੋੜਿਆ ਗਿਆ।
ਸਰੀਰ ਨੂੰ ਤੋੜਿਆ ਗਿਆ, ਜੀ ਜੀ ਜੀ
ਇੱਕ ਦਾਖ ਰਸ ਦੀ ਤਰ੍ਹਾਂ ਉਹਦੇ ਅੰਦਰੋਂ ਜਿਹੜਾ ਬਲੱਡ ਵਾ ਬੂੰਦ ਬੂੰਦ ਕਰਕੇ ਨਿਚੋੜਿਆ ਗਿਆ।
ਉਸ ਚੀਜ਼ ਨੂੰ ਯਾਦ ਕੀਤਾ ਜਾਏ।
ਯਾਦ ਕੀਤਾ ਜਾਵੇ, ਉਹ ਵਾਕਿਆ ਨੂੰ ਯਾਦ ਕੀਤਾ ਜਾਵੇ ਵੀ ਵਾਕਿਆ ਹੀ ਅਸੀਂ ਉਸ ਟਾਈਮ ਤੇ ਉੱਥੇ ਹੀ ਸਾਂ, ਠੀਕ ਹੈ ਨਾ?
ਜੀ ਜੀ
ਪਰ ਇਹ ਚੀਜ਼ ਅੱਜ ਲੋਕਾਂ ਦੇ ਵਿੱਚ ਨਹੀਂ ਹੈ, ਠੀਕ ਹੈ ਨਾ?
ਰਾਈਟ
ਸਿਰਫ ਲੋਕ ਫਾਰਮੈਲਿਟੀ ਤੌਰ ਤੇ ਡਏ ਆ ਕਰਨ, ਪਰ ਇਹ ਫਾਰਮੈਲਿਟੀ ਨਹੀਂ ਆ, ਇਹ ਗੰਭੀਰ ਹੋਣ ਵਾਲੀ ਗੱਲ ਆ।
ਜੀ। ਜੀ।
ਗੰਭੀਰਤਾ ਦੇ ਵਿੱਚ ਹੋ ਕੇ ਪ੍ਰਭੂ ਭੋਜ ਲੈਣ ਵਾਲੀ ਗੱਲ ਆ। ਠੀਕ ਨਾ? ਉਸ ਕਲਵਰੀ ਕਰੂਸ ਨੂੰ ਯਾਦ ਕੀਤਾ ਜਾਏ, ਕਲਵਰੀ ਦਾ ਪਹਾੜ ਤੁਹਾਡੀਆਂ ਅੱਖਾਂ ਦੇ ਸਾਹਮਣੇ ਘੁੰਮਦਾ ਹੋਵੇ, ਤੁਹਾਡੀਆਂ ਮਨ ਟੁੱਟੇ ਹੋਣ ਤੇ ਤੁਹਾਡੀਆਂ ਅੱਖਾਂ 'ਚ ਹੰਝੂ ਹੋਣ।
ਜੀ। ਹਾਂਜੀ। ਹਾਂਜੀ।
ਗਲਤੀਆਂ ਅਸੀਂ ਕੀਤੇ, ਗੁਨਾਹ ਅਸੀਂ ਕੀਤੇ, ਸਜ਼ਾ ਪ੍ਰਭੂ ਯਿਸੂ ਮਸੀਹ ਨੇ ਸਾਡੀ ਖਾਤਰ ਲੈ ਲਈ, ਠੀਕ ਹੈ ਨਾ?
ਯਿਸੂ ਮਸੀਹ ਨੇ। ਜੀ ਜੀ ਹਾਂਜੀ।
ਸੋ ਇਹ ਬੜੀ ਪਵਿੱਤਰ ਰਸਮ ਆ ਭਾਈ ਜੀ, ਇਹਦੇ ਵਿੱਚ ਗੰਭੀਰ ਹੋਣ ਵਾਲੀ ਗੱਲ ਵਾ। ਪਰ ਬਹੁਤੀ ਜਿਹੜੇ ਸਾਡੇ ਸੇਵਕ ਭਰਾ ਕਹਿ ਲਓ, ਇਸ ਚੀਜ਼ ਨੂੰ ਮਹੱਤਵ ਨਹੀਂ ਦਿੰਦੇ, ਕਿਉਂਕਿ ਉਹ ਕਹਿੰਦੇ ਆ, ਸੋਚਦੇ ਇਸ ਗੱਲ ਨੂੰ ਕਿ ਜੇ ਅਸੀਂ ਇਹਨਾਂ ਤੇ ਜ਼ਿਆਦਾ ਸਖਤਾਈ ਕੀਤੀ ਤੇ ਲੋਕ ਕਿਤੇ ਸਾਡਾ ਸੰਗਤੀ ਛੱਡ ਕੇ ਜਾਂ ਸਾਡਾ ਚਰਚ ਛੱਡ ਕੇ ਕਿਸੇ ਹੋਰ ਚਰਚ ਦੇ ਵਿੱਚ ਨਾ ਜਾਣ ਡੈ ਪੈਣ।
ਜੀ ਜੀ।
ਸੋ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਸਾਰੀ ਜਗ੍ਹਾਵਾਂ ਤੇ ਸੇਵਕ ਜਿਹੜੇ ਆ ਕਲੀਸਿਆਵਾਂ ਦੇ ਨਾਲ ਕੰਪਰੋਮਾਈਜ਼ ਕਰਦੇ ਆ, ਪਰ ਏਦਾਂ ਹੋਣਾ ਨਹੀਂ ਚਾਹੀਦਾ। ਕੰਪਰੋਮਾਈਜ਼ਰ ਸੇਵਕ ਜਿੰਨੇ ਕਰਨਾ ਹੀ ਆ ਤੇ ਵਚਨ ਦੇ ਨਾਲ ਕਰੇ, ਬਾਈਬਲ ਦੇ ਨਾਲ ਕਰੇ ਕਿ ਵਚਨ ਆਹ ਕਹਿੰਦਾ ਵਾ, ਬਾਈਬਲ ਦੇ ਵਿੱਚ ਆਹ ਲਿਖਿਆ ਹੋਇਆ, ਨਾ ਕਿ ਆਪਣੀ ਸੰਗਤ ਦੇ ਨਾਲ, ਕਲੀਸਿਆ ਦੇ ਨਾਲ ਸਹਿਮਤ ਹੋ ਕੇ ਵੀ ਜੋ ਉਹ ਕਹਿੰਦੀ ਆ ਉਹੀ ਕਰੀ ਜਾਵੇ, ਠੀਕ ਹੈ ਨਾ?
ਜੀ।
ਸੇਵਕ ਇੱਕ ਵਚਨ ਦੇ ਪਿੱਛੇ ਚੱਲਣ ਵਾਲਾ ਹੋਵੇ, ਕਲੀਸਿਆ ਜਿਹੜੀ ਆ ਸੇਵਕ ਦੇ ਰਾਹੀਂ ਵਚਨ ਦੇ ਪਿੱਛੇ ਚੱਲਣ ਵਾਲੀ ਹੋਵੇ।
ਪਾਸਟਰ ਜੀ, ਇੱਕ ਹੋਰ ਸਵਾਲ ਹੈ ਕਿ ਸੱਚਾਈ ਤਾਂ ਦੱਸਣੀ ਹੀ ਪਊਗੀ ਨਾ ਸਾਨੂੰ, ਸੱਚਾਈ ਕੀ, ਵਚਨ ਦੀ ਕੀ ਕਹਿੰਦਾ?
ਬਿਲਕੁਲ ਤੁਸੀਂ ਸਹੀ ਕਿਹਾ ਜੀ, ਸੱਚਾਈ ਤਾਂ ਸਾਨੂੰ ਬਿਆਨ ਕਰਨੀ ਪਊ, ਕਿਸੇ ਨਾ ਕਿਸੇ ਨੂੰ ਤੇ ਇਸ ਵਾਸਤੇ ਬੋਲਣਾ ਹੀ ਪਊਗਾ, ਆਪਣਾ ਮੂੰਹ ਖੋਲ੍ਹਣਾ ਹੀ ਪਊਗਾ, ਚਾਹੇ ਪਥਰਾਓ ਹੁੰਦਾ ਵਾ ਤੇ ਚਾਹੇ ਹਾਰ ਪੈਂਦੇ ਆ, ਇਸ ਗੱਲ ਦੀ ਪਰਵਾਹ ਨਹੀਂ ਆ, ਪਰ ਸੱਚਾਈ ਕੀ ਆ, ਬਾਈਬਲ ਕੀ ਕਹਿੰਦੀ, ਇਹ ਸਾਨੂੰ ਬਿਆਨ ਕਰਨਾ ਹੀ ਪਊਗਾ।
ਜੀ। ਬਿਲਕੁਲ ਬਿਲਕੁਲ। ਹਾਂਜੀ। ਜੀ ਜੀ।
ਜਿੱਦਾਂ ਆਪਾਂ ਵੇਖਦੇ ਹਾਂ ਰਸੂਲਾਂ ਦੇ ਕਰਤੱਵ, ਉਹਦਾ 3 ਅਧਿਆਏ ਉਹਦੀ 26 ਆਇਤ ਦੇ ਵਿੱਚ ਪ੍ਰਭੂ ਯਿਸੂ ਮਸੀਹ ਕੀ ਕਹਿਣ ਡਿਆ।
ਹਾਂਜੀ। ਜੀ।
ਦੇਖੋ ਉੱਥੇ ਕਹਿ ਰਿਹਾ ਵਾ ਕਿ ਸਭ ਤੋਂ ਪਹਿਲਾਂ ਮੈਂ ਆਪਣੇ ਦਾਸ ਦੀ ਕੀ ਕੀਤੀ, ਚੋਣ ਕੀਤੀ, ਫਿਰ ਉਸ ਤੋਂ ਬਾਅਦ ਤੁਹਾਡੇ ਵਿੱਚ ਘੱਲਿਆ ਕਿ ਤੁਹਾਡੇ ਵਿੱਚੋਂ ਹਰ ਇੱਕ ਨੂੰ ਆਪੋ ਆਪਣੇ ਬੁਰਿਆਂ ਰਾਹਾਂ ਤੋਂ ਮੋੜੇ।
ਚੋਣ ਕੀਤੀ। ਹਾਂਜੀ। ਵਿੱਚ ਕਰ ਲਿਆ। ਮੋੜੇ।
ਠੀਕ ਹੈ, ਇਹ ਸੇਵਕ ਦੀ ਉਹਨੇ ਡਿਊਟੀ ਆ।
ਜੀ।
ਤੇ ਜੇ ਤੇ ਸੇਵਕ ਪ੍ਰਭੂ ਯਿਸੂ ਮਸੀਹ ਦੀ ਚੋਣ ਦੇ ਅਨੁਸਾਰ ਖੜਾ ਕੀਤਾ ਵਾ, ਠੀਕ ਆ, ਉਹ ਤੁਹਾਨੂੰ ਕਲੀਸਿਆ ਨੂੰ ਬੁਰੇ ਰਾਹਾਂ ਤੋਂ ਮੋੜੂਗਾ।
ਹਾਂਜੀ।
ਤੇ ਜੇ ਉਹ ਆਪਣੀ ਮਰਜ਼ੀ ਦੇ ਨਾਲ ਜਾਂ ਕਿਸੇ ਬੰਦੇ ਦਾ ਖਿਲਾਰਿਆ ਖਲੋਤਾ ਵਾ ਤੇ ਫਿਰ ਉਹ ਦਬੜੂ ਘੁਸੜੂ ਆ, ਫਿਰ ਉਹ ਬੁਰੀਆਂ ਰਾਹਾਂ ਤੋਂ ਮੁੜੂਗਾ ਨਹੀਂ, ਫਿਰ ਤੇ ਕੰਪਰੋਮਾਈਜ਼ ਕਰੂਗਾ। ਨੱਚਣ ਵਾਲੀ ਜਗ੍ਹਾ ਉਹ ਨੱਚਣ ਵਾਲਾ ਬਣ ਜਾਊਗਾ, ਹਾਰ ਸ਼ਿੰਗਾਰ ਵਾਲੀ ਜਗ੍ਹਾ ਹਾਰ ਸ਼ਿੰਗਾਰ ਵਾਲਾ ਬਣ ਜਾਏਗਾ, ਠੀਕ ਆ ਨਾ?
ਜੀ ਜੀ।
ਉਹਨੂੰ ਪ੍ਰਭੂ ਦੇ ਵਚਨ ਨਾਲ ਕੋਈ ਲੈਣਾ ਦੇਣਾ ਨਹੀਂ, ਠੀਕ ਆ ਨਾ?
ਠੀਕ।
ਕਿਉਂਕਿ ਉਹਦੀ ਪ੍ਰਭੂ ਵੱਲੋਂ ਚੋਣ ਹੀ ਕੋਈ ਨਹੀਂ।
ਰਾਈਟ।
ਵੇਖੋ ਜੀ, ਸਾਨੂੰ ਪਾਸਟਰ ਜੀ ਨੇ ਬਹੁਤ ਹੀ ਵਧੀਆ ਪ੍ਰਭੂ ਭੋਜ ਦੇ ਬਾਰੇ ਵਿੱਚ ਦੱਸਿਆ ਕਿ ਕਿਸ ਟਾਈਮ ਤੇ ਲੈਣਾ ਚਾਹੀਦਾ ਪ੍ਰਭੂ ਭੋਜ ਔਰ ਕਿਸ ਤਰ੍ਹਾਂ ਤਿਆਰੀ ਕਰਨੀ ਚਾਹੀਦੀ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਾਈਬਲ ਦੇ ਵਿੱਚੋਂ ਹਵਾਲੇ ਦੇ ਕੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਪ੍ਰਭੂ ਭੋਜ ਸਾਨੂੰ ਲੈਣਾ ਚਾਹੀਦਾ ਤੇ ਤਿਆਰੀ ਕਰਨੀ ਚਾਹੀਦੀ ਔਰ ਕਿਸ ਸਮੇਂ ਤੇ ਲੈਣਾ ਚਾਹੀਦਾ। ਔਰ ਅਸੀਂ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ ਸਾਰੇ ਭੈਣ ਭਾਈਆਂ ਦਾ, ਸਾਡੇ YouTube channel ਨੂੰ ਦੇਖ ਰਹੇ ਨੇ ਔਰ ਅਸੀਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ ਜੀ। ਔਰ ਕਿਸੇ ਨੇ ਕਮੈਂਟ ਸ਼ੇਅਰ ਕਰਕੇ ਸਾਨੂੰ ਕੋਈ ਸਵਾਲ ਦੱਸਣਾ ਹੋਵੇ ਤਾਂ ਸਾਡੇ ਕਮੈਂਟ ਬਾਕਸ ਜਾ ਕੇ ਸਾਨੂੰ ਸਵਾਲ ਕਰ ਸਕਦਾ ਜੀ। ਧੰਨਵਾਦ।